ਮੈਂ ਆਦਮ ਨਹੀਂ, ਮੈਂ ਆਦਮ ਨਹੀਂ ਵੋਟ ਹਾਂ, ਮੈਂ ਆਦਮ ਨਹੀਂ ਵੋਟ ਹਾਂ। ਕਦੇ ਕਦੇ ਲੱਗਦਾ ਮੈਂ ਵੋਟ ਵੀ ਨਹੀਂ, ਈ ਵੀ ਐਮ ਦਾ ਬਟਨ ਹਾਂ। ਉਹਨੂੰ ਵੀ ਦੱਬਿਆ ਜਾਂਦਾ ਹੈ, ਮੈਨੂੰ ਵੀ ਦੱਬਿਆ ਜਾਂਦਾ ਹੈ, ਕਦੇ ਜਾਤਾਂ ਦੇ ਨਾਂ ਤੇ, ਕਦੇ ਧਰਮਾਂ ਦੇ ਨਾਂ ਤੇ, ਤੇ ਜੇ ਇਹਨਾਂ ਤੋਂ ਬਚ ਨਿਕਲਾਂ ਤਾਂ ਦੇਸ਼ ਭਗਤੀ ਦੇ ਨਾਂ ਤੇ। ਤੁਸੀਂ ਆਪਣੇ ਸਮਾਰਟ ਸ਼ਹਿਰਾਂ ਵਿੱਚ ਦੇਖਿਆ ਹੋਵੇਗਾ ਕਿਸੇ ਨੂੰ ਗਟਰ ਦੇ ਪਾਣੀ ਵਿੱਚ ਨਹਾਉਂਦਿਆਂ, ਪੇਟ ਦੀ ਅੱਗ ਬੁਝਾਉਣ ਖਾਤਰ ਕੂੜੇਦਾਨ ਨੂੰ ਫਰੋਲਦਿਆਂ, ਤਨ ਚਿਥੜਿਆਂ 'ਚ ਲਪੇਟ ਕੇ ਫੁੱਟਪਾਥਾਂ ਤੇ ਸੌਂਦਿਆਂ। ਇਹਨਾਂ ਦੀ ਕੋਈ ਜਾਤ ਨਹੀਂ, ਨਾ ਹੀ ਧਰਮ ਹੈ, ਕਿਉਂਕਿ ਇਹ ਨਾ ਤੇ ਆਦਮ ਨੇ ਤੇ ਨਾ ਹੀ ਵੋਟ। ਪਰ ਮੇਰੇ ਕੋਲ ਤਾਂ ਮੇਰਾ ਵੋਟਰ ਕਾਰਡ ਹੈ, ਜਿਹਦੇ ਤੇ ਦਰਜ ਹੈ ਮੇਰਾ ਪਤਾ, ਝੁੱਗੀ ਝੌਂਪੜੀ, ਨੇੜੇ ਕ੍ਰਾਂਤੀ ਚੌਂਕ। ਅੱਧੀ ਤੋਂ ਵੱਧ ਸਦੀ ਲੰਘ ਗਈ ਸਬਜ਼ ਬਾਗ ਦੇਖਦਿਆਂ, ਸੁਣਦਿਆਂ ਸਿਆਸਤਦਾਨਾਂ ਦੇ ਲਾਰੇ। ਮੇਰੇ ਵਤਨ ਦੇ ਸਾਇੰਸਦਾਨੋ, ਮੇਰੇ ਪਿਆਰੇ ਦਾਨਿਸ਼ਮੰਦੋ, ਤੁਸੀਂ ਮੰਗਲ ਤੱਕ ਪਹੁੰਚ ਚੁੱਕੇ ਹੋ, ਮਿਹਰਬਾਨੋ ਮੇਰੇ ਦਿਲ ਤੱਕ ਕਦ ਪਹੁੰਚੋਗੇ? ਕਦ ਤੱਕ ਮੇਰੀ ਗੁਰਬਤ ਮਿਟਾਉਣ ਦੇ ਵਿਸ਼ੇ ਤੇ ਸਿਰਫ ਸੋਚਣ ਤੇ ਸਿਰਫ ਸੋਚਣ ਲਈ ਰੱਜੇ ਢਿੱਡਾਂ ਨੂੰ ਦਿੰਦੇ ਰਹੋਗੇ ਗਰਾਂਟਾਂ, ਕਦੇ ਸੈਮੀਨਾਰਾਂ ਦੇ ਨਾਂ ਤੇ, ਕਦੇ ਕਾਨਫਰੰਸਾਂ ਦੇ ਨਾਂ ਤੇ? ਇਹਨਾਂ ਨੂੰ ਪਰੋਸਦਿਆਂ ਲੰਚ, ਕੌਫੀ ਤੇ ਲੈਮਨ ਟੀ, ਮੈਂ ਦੇਖਿਆ ਸੁਣਿਆ ਹੈ ਇਹਨਾਂ ਨੂੰ ਸਿਰਫ ਸਿਸਟਮ 'ਚ ਖਾਮੀ ਕੱਢਦਿਆਂ, ਇੱਕ ਦੂਜੇ ਨਾਲ ਰਿਸ਼ਤੇ ਗੰਢਦਿਆਂ, ਤਾਂ ਜੋ ਭਵਿੱਖ ਵਿੱਚ ਇਹਨਾਂ ਨੂੰ ਮੇਰੀ ਗੁਰਬਤ ਮਿਟਾਉਣ ਦੇ ਵਿਸ਼ੇ ਤੇ ਗ੍ਰਾਂਟ ਲੈ ਕੇ ਸਿਰਫ ਸੋਚਣ ਤੇ ਸਿਰਫ ਸੋਚਣ ਦੇ ਮੌਕੇ ਮਿਲਦੇ ਰਹਿਣ। ਮੇਰੇ ਦੇਸ਼ ਦੀਆਂ ਨੀਤੀਆਂ ਉਲੀਕਣ ਵਾਲਿਓ, ਕਦ ਤੱਕ ਮੇਰੇ ਸਬਰ ਦਾ ਇਮਤਿਹਾਨ ਲੈਂਦੇ ਰਹੋਗੇ? ਕਦੋਂ ਮੈਨੂੰ ਅਹਿਸਾਸ ਕਰਾਓਗੇ ਮੇਰੇ ਆਦਮ ਹੋਣ ਦਾ? ਪਰ ਯਾਦ ਰੱਖਿਓ, ਇਹ ਪੇਟ ਦੀ ਅੱਗ ਪੇਟ ਤੱਕ ਹੀ ਰਹੇ ਤਾਂ ਠੀਕ ਹੈ, ਜਦ ਕਦੇ ਇਹ ਪੇਟ ਤੋਂ ਬਾਹਰ ਨਿਕਲੇਗੀ, ਸਾੜ ਕੇ ਸੁਆਹ ਕਰ ਦੇਵੇਗੀ ਤੁਹਾਡੇ ਮਹਿਲ ਮੁਨਾਰੇ, ਸਾੜ ਕੇ ਸੁਆਹ ਕਰ ਦੇਵੇਗੀ ਤੁਹਾਡੇ ਮਹਿਲ ਮੁਨਾਰੇ। ਧੰਨਵਾਦ।